ਸਾਰੇ ਇਲਾਕਾ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਾਂਝੇ ਘਰ ਦੀ ਟੀਮ ਦੇ ਕਾਫੀ ਮੈਂਬਰ ਜਿਹੜੇ ਇਕੱਠੇ ਹੋਏ, ਉਹਨਾਂ ਨੇ 12 ਤਰੀਕ ਦਾ ਲੋਹੜੀ ਦੇ ਪ੍ਰੋਗਰਾਮ ਲਈ ਸਲਾਹ ਮਸ਼ਵਰਾ ਕੀਤਾ ਤੇ ਬੜੇ ਖੁੱਲ੍ਹੇ ਦਿਲ ਨਾਲ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦੇ ਰਹੇ ਹਾਂ ਕਿ ਤੁਸੀਂ ਲੋਹੜੀ ਵਾਲੇ ਦਿਨ ਆਉਣਾ ਹੈ ਤੇ ਖੁੱਲ੍ਹੇ ਦਿਲ ਨਾਲ ਆਉਣਾ ਹੈ, ਤਾਂ ਕਿ ਆਪਾਂ ਇੱਕ ਨਵੀਂ ਰੀਤ ਸਾਦੇ ਪ੍ਰੋਗਰਾਮਾਂ ਦੀ, ਸਾਂਝੇ ਪ੍ਰੋਗਰਾਮਾਂ ਦੀ ਸ਼ੁਰੂ ਕਰ ਸਕੀਏ। ਸਾਡੇ ਨਾਲ ਸਾਡੇ ਸਾਂਝੇ ਘਰ ਦੇ ਸਾਰਾ ਪਰਿਵਾਰ ਜਿਹੜਾ ਖੜਾ ਹੈ, ਇਹਨਾਂ ਵਿੱਚੋਂ ਵੀ ਕੁਝ ਮੈਂਬਰ ਆਪਣੀ ਗੱਲ ਕਹਿਣਗੇ ਜੀ। ਮੰਗਟ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੀ ਵੀ ਬੜੇ ਲੰਮੇ ਸਮੇਂ ਤੋਂ ਇੱਛਾ ਸੀ ਇਸ ਤਰ੍ਹਾਂ ਦੀ ਵੀ ਲਾਈਫ ਦੇ ਵਿੱਚ ਕਾਰੋਬਾਰ ਬਹੁਤ ਕੀਤੇ ਨੇ, ਬੜਾ ਕੁਝ ਕੀਤਾ, ਬੜਾ ਗਵਾਇਆ, ਬੜਾ ਕਮਾਇਆ ਤੇ ਇਦਾਂ ਦੀ ਸਾਂਝ ਹੋਣੀ ਵੀ ਬਹੁਤ ਜ਼ਰੂਰੀ ਆ।
ਜੀ।
ਜਿਹੜਾ ਉਪਰਾਲਾ ਚਰਨਜੀਤ ਸਿੰਘ ਢੰਡਾ ਵੱਲੋਂ ਆ, ਅਸੀਂ ਇਹਦੇ ਨਾਲ ਬਹੁਤ ਹੀ ਸਹਿਮਤ ਆ, ਬਹੁਤ ਹੀ ਖੁਸ਼ ਆ ਤੇ ਬੜੇ ਸੀਨੀਅਰ ਨੇ, ਬੜੇ ਸੂਝਵਾਨ ਨੇ। ਜੋ ਕੁਝ ਕਰਨਗੇ ਇਹ, ਉਹ ਸਾਡੇ ਇਲਾਕੇ ਲਈ ਨਹੀਂ, ਪੂਰੇ ਪੰਜਾਬ ਦੇ ਲਈ ਬਹੁਤ ਵਧੀਆ ਹੋਵੇਗਾ। ਅਸੀਂ ਉਮੀਦ ਕਰਦੇ ਹਾਂ ਵੀ ਜਿਹੜਾ ਸਾਡਾ ਉਸ ਦਿਨ ਦਾ ਪ੍ਰੋਗਰਾਮ ਹੋਊਗਾ, ਬੜਾ ਖੁਸ਼ਹਾਲ ਤੇ ਬੜਾ ਖੁਸ਼ੀਆਂ ਭਰਿਆ ਹੋਵੇਗਾ। ਤੇ ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਸਾਰੇ ਮਿਲ ਜੁਲ ਕੇ ਆਪਾਂ ਇਸ ਪ੍ਰੋਗਰਾਮ ਨੂੰ ਨੇਪਰੇ ਚੜਾਈਏ।
ਜੀ, ਅਮਰਵੀਰ ਸਿੰਘ ਜੀ।
ਹਾਂਜੀ, Sanjha Ghar Punjab ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜੋ ਆਪਾਂ ਨਾਰਮਲੀ ਅਖਬਾਰਾਂ ਦੇ ਵਿੱਚ ਜਾਂ ਵੈਸੇ ਪਬਲਿਕਲੀ ਸੁਣਦੇ ਆਂ ਵੀ ਆਪਾਂ ਸਾਂਝ ਵਧਾਈਏ, ਆਪਾਂ ਸਾਦੇ ਪ੍ਰੋਗਰਾਮ ਕਰੀਏ, ਇਹ ਇੱਕ ਸ਼ੁਰੂਆਤ ਹੈ, ਇੱਕ ਉਪਰਾਲਾ ਹੈ। ਕਿਰਪਾ ਕਰਕੇ ਸਾਰੇ ਇਸ ਦੇ ਵਿੱਚ ਜ਼ਰੂਰ ਸਾਂਝ ਪਾਓ, ਤਾਂ ਕਰਕੇ ਆਪਾਂ ਅਗਲੇ ਪ੍ਰੋਗਰਾਮਾਂ ਲਈ ਤੇ ਇਸ ਤਰ੍ਹਾਂ ਦੇ ਇੱਕ ਸਾਦੇ ਸਾਂਝਾ ਪਰਿਵਾਰ, ਇੱਕ ਪੰਜਾਬ ਨੂੰ ਸਾਂਝਾ ਸਿਰਜ ਸਕੀਏ।
ਬੱਬਾ ਜੀ।
ਸਤਿ ਸ਼੍ਰੀ ਅਕਾਲ ਜੀ। ਸਾਂਝੇ ਘਰ ਵੱਲੋਂ ਚਰਨਜੀਤ ਸਿੰਘ ਜੀ ਤੇ ਸਾਡੀ ਸਤਿਕਾਰਯੋਗ ਭੈਣ ਹਰਮਿੰਦਰ ਜੀ ਐਡਾ ਵੱਡਾ ਉਪਰਾਲਾ ਕਰ ਰਹੇ ਨੇ। ਜੇ ਉਹ ਚੀਜ਼ਾਂ ਅਸੀਂ ਗਵਾ ਬੈਠੇ ਹਾਂ, ਆਪਸੀ ਭਾਈਚਾਰਾ, ਆਪਸੀ ਸਾਂਝੇ ਪਰਿਵਾਰ, ਅੱਜ ਮਹਿਸੂਸ ਹੋ ਰਿਹਾ, ਮੈਨੂੰ ਆਪ ਨੂੰ ਮਹਿਸੂਸ ਹੋ ਰਿਹਾ ਵੀ ਸਾਂਝੇ ਪਰਿਵਾਰ ਹੁੰਦੇ ਸੀ, ਪਰ ਇਹ ਪਰਿਵਾਰ ਉਸ ਨੂੰ ਮੁੜ ਕੇ ਲੀਹਾਂ 'ਤੇ ਲਿਆਉਣ ਲੱਗਿਆ ਹੋਇਆ। ਮੇਰੇ ਕੋਲ ਸ਼ਬਦ ਵੀ ਹੈ ਨਹੀਂ ਵੀ ਮੈਂ ਕੀ ਕਹਾਂ। ਮੈਨੂੰ ਤਾਂ ਪਲੀਜ਼ ਬੇਨਤੀ ਆ ਵੀ 12 ਤਰੀਕ ਨੂੰ ਲੋਹੜੀ ਵਾਲੇ ਦਿਨ ਤੁਸੀਂ ਆਓ ਤੇ ਆਪਾਂ ਰਲ ਮਿਲ ਕੇ ਲੋਹੜੀ ਮਨਾਈਏ। ਸਤਿ।